ਲਓ ਜੀ, ਇਹ ਖਬਰ ਤੁਹਾਡੇ ਮਤਲਬ ਦੀ ਹੈ, ਕਿਉਂਕਿ ਬਿਲਕੁਲ ਧਿਆਨ ਨਾਲ, ਸਕਿਪ ਕੋਈ ਨਹੀਂ ਕਰਨਾ ਹੈਗਾ, ਪੂਰੀ ਵੀਡੀਓ ਧਿਆਨ ਨਾਲ ਦੇਖਿਓ।
ਮੈंने ਵਾਲਿਆਂ ਨੇ ਲੈ ਕੇ ਪੇਮੈਂਟ ਮੈਂ ਏਟੀਐਮ ਗਿਆ ਤੇ ਆ ਕੇ ਮੈਂ ਤਿੰਨ ਵਾਰੀ
ਇਹ H F D C bank ਦੀ ਜਿਹੜੀ ਏ ਟੀ ਐਮ ਸ਼ਾਖਾ ਹੈ, ਉਸ ਦੇ ਵਿੱਚ ਠੱਗਾਂ ਦੇ ਹੌਸਲੇ ਜਿਹੜੇ ਇੰਨੇ ਅ, ਸਿਖਰਾਂ ਤੇ ਪਹੁੰਚ ਚੁੱਕੇ ਨੇ ਕਿ ਉਹ ਬਜ਼ੁਰਗਾਂ ਤੱਕ ਨੂੰ ਵੀ ਨਹੀਂ ਬਖਸ਼ਦੇ।
ਏਟੀਐਮ ਮੇਰਾ
ਇੱਕ ਨਵਾਂ ਮਾਮਲਾ ਜਿਹੜਾ ਸਾਹਮਣੇ ਆਇਆ ਹੈ, ਇੱਕ ਬਜ਼ੁਰਗ ਜਿਹੜਾ ਹੈਗਾ ਉਹ ਪੈਸੇ ਨਿ- ਕੱਢਣ ਵਾਸਤੇ ਜਾਂਦਾ ਹੈ, ਪਰ ਰਸਤੇ ਵਿੱਚ ਉਹਨੂੰ ਇੱਕ ਬਾਈਕ ਵਾਲਾ ਕਹਿੰਦਾ ਕਿ ਚਲੋ ਬਜ਼ੁਰਗ ਜੀ, ਕਿੱਥੇ ਜਾ ਰਹੇ ਹੋ? ਤਾਂ ਉਹਨਾਂ ਨੇ ਦੱਸਿਆ ਕਿ ਮੈਂ ਬੈਂਕ ਜਾ ਰਿਹਾ ਹਾਂ, ਤੇ ਉਹਨਾਂ ਨੂੰ ਨਾਲ ਬਿਠਾ ਕੇ ਮਦਦ ਵੀ ਕੀਤੀ ਹੈ।
ਉਸਨੇ ਪਾਏ ਪਿਆ ਪੈਸੇ ਜਦ ਬਾਹਰ ਆ ਕੇ ਮੈंने ਪੈਸੇ ਪੈਸੇ ਕਿਉਂ ਲੱਗਦਾ
ਤੇ ਮਦਦ ਦੇ ਕਰਨ ਤੋਂ ਬਾਅਦ ਜਦੋਂ ਉਹ ਪੈਸੇ ਕਢਾਉਣ ਲੱਗੇ ਤਾਂ ਉਹਨਾਂ ਨੇ ਕਿਹਾ ਵੀ ਅ, ਪੈਸੇ ਉਹਨਾਂ ਤੋਂ ਨਹੀਂ ਨਿਕਲੇ, ਥੋੜਾ ਦੋ ਤਿੰਨ ਵਾਰੀ ਟਰਾਈ ਕੀਤਾ।
ਮੇਰੇ ਪੈਸਿਆਂ ਜੇਬ 'ਚ ਪਾ ਲਿਆ। ਉਹਨੇ ਮੈਨੂੰ ਹੱਥ ਨਹੀਂ ਫੜਾਤਾ ਜੀ।
ਤਾਂ ਉਹਨਾਂ ਨੇ ਮਦਦ ਦੇ ਰੂਪ ਦੇ ਵਿੱਚ ਕਿਹਾ ਵੀ ਚਲੋ ਮੈਂ ਇੱਕ ਤੁਹਾਨੂੰ ਕਢਵਾ ਕੇ ਦੇ ਦਿੰਦਾ ਏ, ਤੇ ਉਸ ਬਜ਼ੁਰਗ ਨੂੰ ਉਹ ਪੈਸੇ ਵੀ ਕਢਵਾ ਕੇ ਦੇ ਦਿੰਦਾ ਏ।
ਮੈਂ ਜਾ ਕੇ ਪੈਸੇ ਆਏ,
ਤੇ ਆਖਰਕਾਰ ਜਦੋਂ ਉਹ ਜਾਣ ਲੱਗਦੇ ਨੇ ਬਜ਼ੁਰਗ ਪੈਸੇ ਕਢਵਾ ਕੇ, ਤਾਂ ਏ ਟੀ ਐਮ ਜਿਹੜਾ ਹੈਗਾ ਉਹ ਨਕਲੀ ਏ ਟੀ ਐਮ ਜਿਹੜਾ ਹੈਗਾ ਉਹਨਾਂ ਨੂੰ ਪਕੜਾ ਦਿੰਦਾ ਏ ਤੇ ਅਸਲੀ ਵਾਲਾ ਜਿਹੜਾ ਏ ਉਹ ਖੁਦ ਰੱਖ ਲੈਂਦਾ।
ਕੀ ਹੋਇਆ ਸਾਰੇ ਵੀ ਭਰ ਪਾਈ
ਤੇ ਉਸ ਤੋਂ ਬਾਅਦ ਉਹਨਾਂ ਨੇ ਬਜ਼ੁਰਗ ਨੇ ਇਹ ਵੀ ਦੱਸਿਆ ਕਿ ਇਹ ਹੁਣ ਤੱਕ ਨੜਿਨਵੇਂ ਨੜਿਨਵੇਂ ਹਜ਼ਾਰ ਦੀਆਂ ਟ੍ਰਾਂਜੈਕਸ਼ਨਾਂ ਜਿਹੜੀਆਂ ਹੈਗੀਆਂ ਏ ਉਹ ਕਰਕੇ ਚਾਰ ਵਾਰੀ ਜਿਹੜੀਆਂ ਕੀਤੀਆਂ ਗਈਆਂ, ਤੇ ਚਾਰ ਲੱਖ ਰੁਪਏ ਜਿਹੜਾ ਹੈਗਾ ਏ ਉਹ ਠੱਗਾਂ ਨੇ ਉਹਨਾਂ ਦੇ ਅਹ, ਜਿਹੜੀ ਕਮਾਈ ਹੈ, ਮਿਹਨਤ ਦੀ ਕਮਾਈ, ਜਿਹੜੀ ਖੂਨ ਪਸੀਨੇ ਦੀ ਕਮਾਈ ਕਹਿੰਦੇ ਆ, ਬਿਲਕੁਲ ਹੀ ਉਹ ਲੁਟੇਰੇ ਜਿਹੜੇ ਹੈਗੇ ਲੁੱਟ ਕੇ ਲੈ ਗਏ ਨੇ।
ਗੁਜ਼ਾਰਾ ਸਵਾ ਚਾਰ ਲੱਖ ਰੁਪਇਆ ਮੇਰਾ ਦੂਜੇ ਪੁਲਿਸ ਵਾਲਿਆਂ ਨੇ ਵਾਲਿਆਂ ਨੂੰ ਜ਼ਿਆਦਾ
ਤੇ ਤੁਸੀਂ ਵੀ ਸ਼- ਅਹ, ਹਮੇਸ਼ਾ ਜਾਗਰੂਕ ਰਹਿਣਾ ਹੈ।
ਮੇਰੇ ਏਟੀਐਮ ਦਾ ਥੱਲੇ ਸਾਡੇ
ਪੀਵੀ ਬਾਰਾਂ ਅਪਡੇਟ ਤੁਹਾਨੂੰ ਇਸ ਗੱਲ ਤੋਂ ਮੁਹਿੰਮ ਕਰਦਾ ਹੈ, ਇੱਕ ਇਹ ਤੁਹਾਨੂੰ ਸਲਾਹ ਦਿੰਦਾ ਹੈ ਕਿ ਜਦੋਂ ਵੀ ਕੋਈ ਐਸਾ ਸ਼ਖਸ ਤੁਹਾਨੂੰ ਲੱਗਦਾ ਹੈ ਜਾਂ ਜਿਸ ਦੇ ਉੱਪਰ ਤੁਹਾਨੂੰ ਸ਼ੱਕ ਹੋਵੇ, ਤਾਂ ਕਿਰਪਾ ਕਰਕੇ ਉਸੇ ਵੇਲੇ ਜਿਹੜਾ ਹੈਗਾ ਸੌ ਨੰਬਰ ਤੇ ਕਾਲ ਕਰਕੇ ਤੁਸੀਂ ਉਹਨੂੰ ਪਕੜਵਾ ਸਕਦੇ ਹੋ, ਉਹਨੂੰ ਇੱਕ ਸਬਕ ਸਿਖਾ ਸਕਦੇ ਹੋ।
ਮੇਰੇ ਨਾਲ ਗੱਲ ਮੈਂ ਕਹਿਣਾ ਉਹ ਨਾਲ ਦਾ ਮੈਂ ਸਾਰਿਆਂ ਨੂੰ ਰਿਕਵੈਸਟ ਜਿੰਨਾ ਘਰੇ ਫੜਾਤਾ ਜੀ, ਉਹ ਡੱਗੀ ਜਮਾਂ ਹੀ। ਦੂਜੇ ਦਿਨ ਮੈंने ਜਦ ਮੈਨੂੰ ਪਤਾ ਲੱਗਿਆ ਜੀ ਮੇਰੇ ਇੰਨੇ
ਤੇ ਜਦੋਂ ਵੀ ਕੋਈ ਇਸ ਗੱਲ ਨੂੰ ਕਹਿੰਦਾ ਹੈ ਕਿ ਤੁਹਾਡੇ ਅਸੀਂ ਪੈਸੇ ਅਸੀਂ ਕਢਵਾ ਦਿੰਦੇ ਹਾਂ, ਤਾਂ ਆਪਣੇ ਏ ਟੀ ਐਮ ਤੇ ਕੋਈ ਨਾ ਕੋਈ ਨਿਸ਼ਾਨੀ ਜਿਹੜੀ ਹੈ ਉਹ ਜ਼ਰੂਰ ਲਾ ਕੇ ਰੱਖੋ, ਤਾਂ ਕਿ ਤੁਹਾਨੂੰ ਆਪਣੇ ਏ ਟੀ ਐਮ ਦੀ ਪਹਿਚਾਣ ਹੋਵੇ, ਤੁਸੀਂ ਵੀ ਇਸ ਠੱਗੀ ਦਾ ਸ਼ਿਕਾਰ ਨਾ ਹੋ ਸਕੋ।
ਮੈਂ ਕਿਸੇ ਦੇ ਘਰੇ ਨਾ ਬੈਲਰ ਉਹ ਨਾ ਫਿਰ ਉੱਥੇ
ਤੋ ਇਹੀ ਗੱਲਾਂ ਤੁਹਾਨੂੰ ਧਿਆਨ ਵਿੱਚ ਰੱਖਣੀਆਂ ਚਾਹੀਦੀਆਂ।
ਸਵਾ ਚਾਰ
ਇਹ ਇੱਕ ਨਹੀਂ ਅਤੇ ਐ- ਐਸੇ ਮਾਮਲੇ ਜਿਹੜੇ ਹੈ ਉਹ ਬਹੁਤ ਸਾਰੇ ਦੇਖਣ ਨੂੰ ਮਿਲੇ ਹੈ। ਤੇ ਤੁਸੀਂ ਬਜ਼ੁਰਗ ਦੀਆਂ ਅ, ਚਿਹਰੇ ਦੀਆਂ ਹਵਾਈਆਂ ਜਿਹੜੀਆਂ ਹੈਗੀਆਂ ਬਜ਼ੁਰਗ ਦੀਆਂ ਉੜੀਆਂ ਪਈਆਂ ਨੇ, ਕਿਉਂਕਿ ਉਹਨਾਂ ਦੀ ਚਾਰ ਅ, ਕਮਾਈ ਕੀਤੀ ਹੋਈ, ਦਸਾਂ ਨੌਹਾਂ ਦੀ ਕਿਰਤ ਜਿਹੜੀ ਕੀਤੀ ਹੋਈ ਹੈ, ਉਹ ਠੱਗਾਂ ਨੇ ਇੱਕ ਮਿੰਟਾਂ ਦੇ ਵਿੱਚ ਹੀ ਰਫਾ ਚੱਕਰ ਹੋ ਕੇ ਨਿਕਲ ਗਏ।
ਸਟੇਟਮੈਂਟ ਕਢਾ ਕੇ ਸਟੇਟਮੈਂਟ ਲਿਆ ਕੇ ਮੈਂ ਉਹਨਾਂ ਨੂੰ ਦਿੱਤੀ। ਉਹ ਕਹਿੰਦੇ ਜੀ ਤੁਸੀਂ ਸਾਈਬਰ ਸੈੱਲ ਬਣਿਆ ਹੋਇਆ, ਥਾਣਾ ਬਣਿਆ ਹੋਇਆ, ਉੱਥੇ ਜਾ ਕੇ
ਚਾਰ ਲੱਖ ਰੁਪਏ ਜਿਹੜਾ ਹੈਗਾ ਏ, ਉਹ ਦੱਸਿਆ ਜਾਂਦਾ ਹੈ ਕਿ ਚਾਰ ਲੱਖ ਰੁਪਏ ਦੀ ਠੱਗੀ ਜਿਹੜੀ ਹੈ ਇਸ ਬਾਬਾ ਜੀ ਦੇ ਨਾਲ ਜਿਹੜੀ ਹੈ ਉਹ ਮਾਰੀ ਗਈ ਹੈ, ਤੇ ਮਿਹਨਤ ਦੀ ਕਮਾਈ ਨੂੰ ਚੂਨਾ ਲਾਉਣ ਲੱਗੇ ਇੱਕ ਮਿੰਟ ਵੀ ਨਹੀਂ ਲੱਗਿਆ।
ਸਟੇਟਮੈਂਟ ਸਾਰਾ ਉੱਥੇ ਮੈਨੂੰ ਉਹਨਾਂ ਨੇ ਨੇ ਬਹੁਤ ਵੀ ਆਈ ਕੋਰਟ ਉਸ ਤੋਂ ਬਾਅਦ ਕੱਲ ਮੈਂ ਨਾਲ ਉਹਨਾਂ ਨੇ ਮੈਨੂੰ ਬਹੁਤ ਬਹੁਤ ਗੁੱਡ ਬੰਦੇ ਨੇ, ਮੈਂ ਕਹਿੰਦਾ ਪਰਮਾਤਮਾ ਉਹਨਾਂ ਨੂੰ
ਸੋ ਇਸ ਕਰਕੇ ਤੁਹਾਨੂੰ ਬਾਰ-ਬਾਰ ਕਹਿੰਦੇ, ਜਦੋਂ ਵੀ ਕਿਤੇ ਏ ਟੀ ਐਮ ਦੇ ਵਿੱਚ ਜਾਈਏ ਤਾਂ ਆਪਣੇ ਆਪ ਨੂੰ ਹਮੇਸ਼ਾ ਸ਼ਿਕ- ਇੱਕ ਜਾਗਰੂਕ ਰੱਖਣਾ ਹੈ, ਆਪਣੇ ਮਨ ਨੂੰ ਸੰਬੋਧਨ ਰੱਖਣਾ ਹੈ ਕਿ ਕਿਸੇ ਦੀ ਠੱਗੀ ਦਾ ਸ਼ਿਕਾਰ ਨਾ ਹੋ ਸਕੋ।
ਉਹਨਾਂ ਨੇ ਮੈਨੂੰ ਬਜ਼ੁਰਗ ਮੈਨੂੰ ਚਾਹ ਵੀ ਪਿਲਾਈ ਜੀ, ਬਹੁਤ ਮੇਰਾ ਹੌਸਲਾ ਵੀ ਵਧਾਇਆ।
ਤੋ ਇਸ ਕਰਕੇ ਹਮੇਸ਼ਾ ਜਦੋਂ ਵੀ ਤੁਸੀਂ ਉੱਥੇ ਜਾਂਦੇ ਹੋ ਤਾਂ ਕਿਸੇ ਨਾ ਕਿਸੇ ਨੂੰ ਨਾਲ ਜ਼ਰੂਰ ਲੈ ਕੇ ਜਾਣਾ ਹੈ, ਤਾਂ ਕਿ ਦੂਜਾ ਬੰਦਾ ਖੜ ਕੇ ਤੁਹਾਡੀ ਇਹ ਜਿਹੜੀ ਪਹਿਰੇਦਾਰੀ ਵੀ ਕਹਿ ਸਕਦੇ ਹਾਂ।
ਕਿਸੇ ਦੀ ਫਿਰ ਸਿਫਾਰਸ਼ ਨਹੀਂ ਮੇਰਾ ਨਾ ਉਹਨਾਂ ਉਹ ਮੇਰੇ ਸਾਹਮਣੇ ਹਰਜੀਤ ਇੰਚਾਰਜ ਹੈ ਜੀ, ਹੈਗਾ ਕਹਿੰਦਾ ਵੀ ਇਹ ਤੁਸੀਂ ਇਹ ਨਾ ਸਮਝੋ ਵੀ ਤੁਹਾਡਾ ਕੇਸ ਹੈ ਜਾਂ ਮੇਰਾ ਕੇਸ, ਵੀ ਆਪਾਂ ਰਲ ਮਿਲ ਕੇ ਉਹਨਾਂ ਨੇ ਐਸਐਚਓ ਸਾਹਿਬ ਨੇ ਮੇਰੀ ਬਹੁਤ ਮਤਲਬ ਬਹੁਤ
ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਨੇ। ਸੀਸੀਟੀਵੀ ਕੈਮਰੇ ਦੇ ਵਿੱਚ ਜਦੋਂ ਪੁਲਿਸ ਵਾਲਿਆਂ ਨੇ ਇਸ ਦੀ ਛਾਣਬਾਣ ਕੀਤੀ ਤਾਂ ਉਹ ਪੈ- ਜਿਹੜਾ ਚੋਰ ਹੈ ਪਹਿਚਾਣਿਆ ਗਿਆ ਹੈ, ਤੇ ਬਾਬਾ ਜੀ ਨੂੰ ਪੁੱਛਿਆ ਵੀ ਇਹੀ ਬੰਦਾ ਹੈ, ਤਾਂ ਇਹਨਾਂ ਨੇ ਕਿਹਾ ਵੀ ਬੰਦਾ ਤਾਂ ਪਹਿਚਾਣ ਲਿਆ ਗਿਆ ਹੈ, ਪਰ ਉਹ ਠੱਗੀ ਦਾ ਪੈਸਾ ਮਿਲਣਾ ਹੈ ਕਿ ਨਹੀਂ ਮਿਲਣਾ ਹੈ ਜਾਂ ਜਿਹੜੇ ਕਈ ਵਾਰੀ ਐਸਾ ਵੀ ਹੁੰਦਾ ਹੈ, ਸਭ ਬਹੁਤ ਖਬਰਾਂ ਐਸੀਆਂ ਮਿਲਦੀਆਂ ਹੈ ਕਿ ਬੈਂਕ ਦੇ ਬੈਂਕਾਂ ਦੇ ਨਾਲ ਇਹਨਾਂ ਦਾ ਤਾਲਮੇਲ ਜਿਹੜੇ ਹੈਗੇ ਉਹ ਵੀ ਕਿਤੇ ਨਾ ਕਿਤੇ ਇਹਨਾਂ ਪਰ ਗ- ਅੰਜੀਮ ਇਲਜ਼ਾਮ ਜਿਹੜੇ ਆ ਉਹ ਲੱਗਦੇ ਨਜ਼ਰ ਆ ਰਹੇ ਹੁੰਦੇ ਆ।
ਹੌਸਲਾ ਵੀ ਵਧਾਤਾ ਜੀ। ਪੈਸੇ ਤਾਂ ਚਲੋ ਗਏ ਮੇਰੇ ਗਏ, ਪਰ ਮੇਰਾ ਮਤਲਬ ਮੈਂ ਤਾਂ ਤਬੀਅਤ ਮੇਰੀ ਖਰਾਬ ਸੀ ਜੀ, ਮੇਰਾ ਮੇਰੇ ਤੋਂ ਏਟੀਐਮ ਦਾ ਏਟੀਐਮ ਨਾਲ ਮਤਲਬ ਹੈ ਵਾਲੇ ਜੀ।
ਪਰ ਹੁਣ ਇਹ ਠੱਗੀ ਦੇ ਪੈਸਾ ਜਿਹੜਾ ਹੈਗਾ ਬਾਬਾ ਜੀ ਨੂੰ ਮਿਲਦਾ ਹੈ ਕਿ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਅੱਛਾ, ਉਹ ਜਿਹੜੇ ਕਰੇ ਨੇ ਉਹ ਖਾਤੇ 'ਚ ਇੱਕ ਉਹ ਬੰਦੇ ਨੂੰ ਚੱਕਿਆ ਜੀ, ਸਾਰਾ ਕੇਸ
ਪਰ ਤੁਹਾਨੂੰ ਹਮੇਸ਼ਾ ਸਤਰਕ ਰਹਿਣਾ ਚਾਹੀਦਾ ਹੈ, ਆਪਣੇ ਏਟੀਐਮ ਨੂੰ ਪੈਸਾ ਕਢਾਉਣ ਲੱਗੇ ਹਮੇਸ਼ਾ ਧਿਆਨ ਦਿਓ।
ਮੇਰੇ ਨਾਲ ਤਾਂ ਹੋ ਗਈ, ਪਰ ਨਾਲ ਨਾ ਹੋ। ਕੋਰੀਅਰ ਵਾਲੇ ਨੇ ਆਣਾ ਸੀ ਮੋਬਾਈਲ ਲੈ ਕੇ, ਮੈਂ ਉਹਨੂੰ ਪੇਮੈਂਟ ਕਰਨੀ ਸੀ ਜੀ, ਤੇ ਮੈਂ ਅ, ਆਪਣਾ ਏਟੀਐਮ ਲੈ ਕੇ ਇੱਥੇ ਪਹੁੰਚਿਆ ਤੇ ਆ ਕੇ ਮੈਂ ਟਰਾਈ ਕਰੀ, ਤਿੰਨ ਵਾਰੀ ਟਰਾਈ ਕਰੀ, ਦੋ ਤਿੰਨ ਵਾਰੀ, ਤੇ ਮੇਰਾ ਚ- ਮੇਰੇ ਤੋਂ ਚੱਲਿਆ ਨਹੀਂ। ਇਸ ਇਸੇ ਦੌਰਾਨ ਇੱਕ ਬੰਦਾ ਯੰਗ ਮੈਨ ਜਿਹਾ ਸੀ, ਉਹ ਹਿੰਦੀ ਬੋਲਦਾ ਸੀ, ਕਹਿੰਦਾ ਕਿਆ ਬਾਤ ਹੈ ਬੇ- ਅ, ਅੰਕਲ ਜੀ, ਚੱਲ ਨਹੀਂ ਰਹਾ? ਮੈਂ ਕਿਹਾ ਨਾ ਯਾਰ, ਮੇਰੇ ਤੋਂ ਤਾਂ ਚੱਲ ਨਹੀਂ ਰਿਹਾ। ਮੈਂ ਦੇਖੂੰ ਟਰਾਈ ਮਾਰ ਕੇ। ਮੈਂ ਕਿਹਾ ਤੂੰ ਦੇਖ ਲੈ ਭਾਈ। ਉਸਨੇ ਪਾਇਆ ਜੀ, ਮੇਰਾ ਮਤਲਬ ਚੱਲ ਪਿਆ। ਪੈਸੇ ਕੱਢ ਕੇ ਅ, ਜਦ ਬਾਹਰ ਆ ਕੇ ਮੈंने ਪੈਸੇ ਫੜ ਲਏ, ਮੈਂ ਪੈਸੇ ਗਿਣਨ ਲੱਗ ਗਿਆ। ਉਹਨੇ ਕੱਢਿਆ ਏਟੀਐਮ ਜੀ, ਮੇਰੇ ਹੱਥ 'ਚ ਫੜਾਤਾ। ਉਹ ਮੈंने ਪੈਸਿਆਂ ਨਾਲ ਜੇਬ 'ਚ ਪਾ ਲਿਆ ਜੀ। ਉਹਨੇ ਮੈਨੂੰ ਨਕਲੀ ਫੜਾਤਾ ਜੀ, ਅਸਲੀ ਮੇਰਾ ਉਹ ਲੈ ਗਿਆ ਜੀ। ਮੈਂ ਜਾ ਕੇ ਉਵੇਂ ਹੀ ਘਰਦਿਆਂ ਨੂੰ ਪੈਸੇ ਫੜਾਏ, ਕੋਰੀਅਰਾਂ ਨੂੰ ਦਿੱਤੇ, ਜਾ ਕੇ ਮੈਂ ਪੈ ਗਿਆ, ਮੇਰੀ ਤਬੀਅਤ ਖਰਾਬ ਸੀ ਜੀ। ਉਸ ਤੋਂ ਬਾਅਦ ਕੀ ਹੋਇਆ ਜੀ, ਉਹ ਅ, ਮੈंने ਮੈਸੇਜ ਦੇਖੇ ਨਹੀਂ ਹੈਗੇ ਤੇ ਬਸ ਉਹ ਪੈਸੇ ਉਹਨੇ ਮੇਰੇ ਸਾਰੇ, ਮੇਰੇ ਤਾਂ ਜ਼ਿੰਦਗੀ ਭਰ ਦੀ ਮਤਲਬ ਕਮਾਈ, ਜਿਹੜੀ ਮੇਰੀ ਪੈਨਸ਼ਨ ਆਉਂਦੀ ਸੀ, ਮੇਰਾ ਤਾਂ ਕ- ਗੁਜ਼ਾਰਾ ਵੀ ਇਸ ਤੇ ਚੱਲਦਾ ਸੀ ਜੀ। ਚਾਰ ਲੱਖ, ਸਵਾ ਲੱਖ, ਚਾਰ ਲੱਖ ਰੁਪਏ ਮੇਰਾ ਚੌਵੀ ਘੰਟੇ ਦੇ ਵਿੱਚ ਵਿੱਚ। ਹੁਣ ਜੇ ਪੁਲਿਸ ਵਾਲਿਆਂ ਨੂੰ ਜੇ ਜੇ ਉੱਥੇ ਨੜਿਨਵੇਂ ਨੜਿਨਵੇਂ ਹਜ਼ਾਰ ਦੀਆਂ ਉਹ ਹੋਈਆਂ ਨੇ ਜੀ ਅਦਰ ਅਕਾਊਂਟ 'ਚ, ਜੇ ਹੁਣ ਪੁਲਿਸ ਵਾਲੇ ਉਹ ਅਦਰ ਅਕਾਊਂਟ ਵਾਲਿਆਂ ਨੂੰ ਫੜਨ। ਅੱਛਾ, ਪੁਲਿਸ ਵਾਲਿਆਂ ਨੇ ਜਦ ਅਸੀਂ ਸਾਈਬਰ ਉਹਦੇ 'ਚ ਗਏ ਸੈੱਲ 'ਚ, ਉਹਨਾਂ ਨੇ ਫੋਟੋ ਵੀ ਦਿਖਾਈ ਮੈਨੂੰ, ਕਹਿੰਦੇ ਇਹੀ ਬੰਦਾ? ਹਾਂ, ਕਹਿੰਦੇ ਇਹ ਸਾਡੇ ਟਰੇਸ ਤੇ ਹੈ ਬੰਦਾ। ਉਹਨੇ ਮੈਨੂੰ ਫੋਟੋ ਵੈਰੀਫਾਈ ਕਰਾਈ, ਮੈਂ ਕਿਹਾ ਇਹੀ ਬੰਦਾ ਜੀ, ਵੀ ਬਹੁਤ ਵਾਰਦਾਤਾਂ ਕਰ ਰਿਹਾ, ਵੀ ਮੇਰੇ ਨਾਲ ਤਾਂ ਹੋ ਗਈ, ਮੈਂ ਕਹਿਣਾ ਵੀ ਕਿਸੇ ਹੋਰ ਨਾਲ ਨਾ ਹੋ ਜਾਵੇ। ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਵੀ ਨਕਲੀ ਫੜਾਤਾ ਜੀ, ਉਹ ਡੈੱਡ ਸੀ ਜਮਾਂ ਹੀ। ਮਤਲਬ ਜਦ ਦੂਜੇ ਦਿਨ ਮੈंने ਜਦ ਮੈਨੂੰ ਪਤਾ ਲੱਗਿਆ ਜੀ ਮੇਰੇ ਇੰਨੇ ਉਹ ਆਏ ਨੇ, ਪੈਸੇ ਕਿੱਥੇ ਗਏ, ਮੈਂ ਏਟੀਐਮ ਤੇ ਫੇਰ ਆਇਆ ਜੀ ਵੀ ਤੇ ਮੈਂ ਬੈਲੈਂਸ ਚੈੱਕ ਕਰਾਂ। ਜਦ ਮੈंने ਬ- ਉਹ ਕੱਢਿਆ ਜੀ, ਉਹ ਤਾਂ ਉਹ ਨਕਲੀ ਸੀ ਜੀ। ਮੇਰੇ ਤਾਂ ਉੱਥੇ ਹੀ ਮਤਲਬ ਲ- ਜਾਨ ਜੀ ਨਿਕਲ ਗਈ, ਲੱਤਾਂ ਮੇਰੀਆਂ ਕੰਬਣ ਲੱਗ ਗਈਆਂ, ਮਤਲਬ ਕੁਛ ਬੀਪੀ ਦੀ ਵਧਿਆ ਹੋਇਆ ਸੀ ਤਬੀਅਤ ਮੇਰਾ। ਮੇਰਾ ਸਵਾ ਚਾਰ ਲੱਖ ਰੁਪਈਆ ਮਤਲਬ ਇੱਕ ਦਿਨ ਦੇ ਵਿੱਚ ਮੇਰਾ ਸਾਰੀ ਜ਼ਿੰਦਗੀ ਦੀ ਭਰਾ ਕਮਾਈ, ਜਿਹੜੀ ਮੇਰਾ ਪੈਨਸ਼ਨਰ ਆ ਮੈਂ, ਮੈਨੂੰ ਤਾਂ ਥੋੜ੍ਹੀ ਪੈਨਸ਼ਨ ਮਿਲਦੀ ਹੈ, ਉਹਦੇ 'ਚ ਮੇਰਾ ਗੁਜ਼ਾਰਾ। ਮੈਂ ਬੈ- ਉਹਨਾਂ ਤੋਂ ਬਾਅਦ ਫਿਰ ਮੈਂ ਅ, ਥਾਣੇ ਗਿਆ ਜੀ। ਉਹ ਕਹਿੰਦੇ ਉਹ ਲਿਆਓ ਸਟੇਟਮੈਂਟ ਕਢਾ ਕੇ। ਸਟੇਟਮੈਂਟ ਲਿਆ ਕੇ ਮੈਂ ਉਹਨਾਂ ਨੂੰ ਦਿੱਤੀ। ਉਹ ਕਹਿੰਦੇ ਜੀ ਤੁਸੀਂ ਸਾਈਬਰ ਸੈੱਲ ਉੱਥੇ ਬਣਿਆ ਹੋਇਆ, ਥਾਣਾ ਬਣਿਆ ਹੋਇਆ ਸੰਗਰੂਰ, ਉੱਥੇ ਜਾ ਕੇ ਉਹ ਕਰਾਓ। ਉੱਥੇ ਮੈंने ਡਾਇਰੀ ਕਰਾ ਕੇ ਜੀ ਆਪਣੀ ਰਿਪੋਰਟ ਲਿਖਾ ਕੇ ਉਹਨਾਂ ਨੂੰ ਸਾਰੀ ਸਟੇਟਮੈਂਟ ਸਾਰਾ ਉਹਨਾਂ ਨੂੰ ਦਿੱਤਾ। ਉੱਥੇ ਮੈਨੂੰ ਉਹਨਾਂ ਨੇ ਬੰਦਿਆਂ ਨੇ ਫੋ- ਫੋਟੋ ਦਿਖਾਈ ਵੀ ਆਹੀ ਫੋਟੋ ਹੈ ਜੀ। ਮੈਂ ਹਾਂ।
ਉਸ ਤੋਂ ਬਾਅਦ ਕੱਲ ਮੈਂ ਐਸਐਚਓ ਸੁਨਾਮ ਨੂੰ ਵੀ ਮਿਲ ਕੇ ਆਇਆ ਜੀ। ਉਹਨਾਂ ਨੇ ਮੈਨੂੰ ਬਹੁਤ ਰਿਸਪੌਂਸ ਦਿੱਤਾ ਜੀ, ਬਹੁਤ ਗੁੱਡ ਬੰਦੇ ਨੇ। ਮੈਂ ਕਹਿੰਦਾ ਪ੍ਰਮਾਤਮਾ ਉਹਨਾਂ ਨੂੰ ਤਰੱਕੀਆਂ ਕਰੇ। ਬਹੁਤ ਉਹਨਾਂ ਨੇ ਮੈਨੂੰ ਮਤਲਬ ਬਜ਼ੁਰਗ ਬਜ਼ੁਰਗ ਮੈਨੂੰ ਚਾਹ ਵੀ ਪਿਲਾਈ ਜੀ, ਬਹੁਤ ਮੇਰਾ ਹੌਸਲਾ ਵੀ ਵਧਾਇਆ ਵੀ ਤੁਹਾਨੂੰ ਹੁਣ ਕਿਸੇ ਦੀ ਇੱਕ ਸਿਫਾਰਸ਼ ਦੀ ਲੋੜ ਨਹੀਂ। ਮੇਰਾ ਹੋਇਆ ਉਹਨਾਂ ਉਹਨਾਂ ਮੇਰੇ ਸਾਹਮਣੇ ਹੀ ਹਰਜੀਤ ਕੌਰ ਇੰਚਾਰਜ ਹੈ ਜੀ ਸਾਈਬਰ ਸੈੱਲ ਦੀ, ਵੀ ਇਹ ਵੀ ਤੁਸੀਂ ਇਹ ਨਾ ਸਮਝੋ ਵੀ ਤੁਹਾਡਾ ਕੇਸ ਹੈ ਜਾਂ ਮੇਰਾ ਕੇਸ ਆ, ਵੀ ਆਪਾਂ ਰਲ ਮਿਲ ਕੇ ਇਹ ਸੋਲਵ ਕਰਨਾ। ਉਸ ਉਹਨਾਂ ਨੇ ਐਸਐਚਓ ਸਾਹਿਬ ਨੇ ਮੈਨੂੰ ਬਹੁਤ ਮਤਲਬ ਬਹੁਤ ਮਦਦ ਕਰੀ, ਬਹੁਤ ਮੇਰਾ ਹੌਸਲਾ ਹੀ ਵਧਾਤਾ ਜੀ। ਪੈਸੇ ਤਾਂ ਚਲੋ ਗਏ ਮੇਰੇ ਗਏ, ਪਰ ਮੇਰਾ ਮਤਲਬ ਮੇਰੀ ਉਮਰ ਵੱਧ ਗਈ ਜੀ ਉਹਨਾਂ ਨਾਲ। ਪਰਮਾਤਮਾ ਉਹਨਾਂ ਦੀ ਲੰਬੀ ਉਮਰ ਕਰੇ। ਦਿਨ ਪਤਾ ਲੱਗਿਆ। ਹਾਂ, ਮੈਂ ਤਾਂ ਤਬੀਅਤ ਮੇਰੀ ਖਰਾਬ ਸੀ ਜੀ, ਬੀਪੀ ਬਹੁਤ ਵਧਿਆ ਹੋਇਆ ਸੀ। ਮੈਂ ਤਾਂ ਹੁਣ ਵੀ ਮੇਰਾ ਹੱਥ ਕਾ ਦੇਖੋ, ਹੱਥ ਕੰਬੀ ਜਾਂਦੇ ਨੇ ਜੀ, ਬਹੁਤ ਮੇਰਾ ਤਾਂ ਬਹੁਤ ਬੁਰਾ ਹਾਲ ਹੋ ਗਿਆ। ਹੋਣਾ ਨਹੀਂ ਚਾਹੀਦਾ ਏਟੀਐਮ ਨਾਲ, ਮਤਲਬ ਇੰਨੇ ਪੈਸੇ ਇੱਕ ਦਿਨ 'ਚ ਕਿਵੇਂ ਕਢਾ ਲਏ ਜੀ, ਹੈ ਜੀ। ਉਹ ਅੱਛਾ, ਉਹ ਜਿਹੜੇ ਆਰਡਰ ਅਦਰ ਟਰਾਂਸਫਰ ਕਰੇ ਨੇ, ਉਹ ਖਾਤੇ ਚੱਕਣ, ਉਹ ਬੰਦੇ ਨੂੰ ਚੱਕਣ ਜੀ, ਸਾਰਾ ਕੇਸ ਮਤਲਬ ਹੱਲ ਹੋ ਸਕਦਾ। ਮੇਰੇ ਨਾਲ ਤਾਂ ਹੋਊਗੀ, ਪਰ ਉਹ ਕਿਸੇ ਹੋਰ ਨਾਲ ਨਾ ਹੋਵੇ ਜੀ।